ਤੇ ਫੇਲ ਹੋ ਗਿਆ, ਉਹਦੇ ਚੋਂ ਉਹਦੇ ਕਰਕੇ ਰਾਤ 15 ਤਰੀਕ ਉਹਨਾਂ ਨੇ ਸੁਸਾਈਡ ਕਰ ਲਿਆ।
ਅੱਛਾ ਜੀ।
ਬਸ।
ਤੇ ਕਿੰਨੇ ਕੁ ਇਹਦਾ ਸੁਸਾਈਡ ਕੀਤਾ ਜੀ? ਕੱਲ੍ਹ ਦੀ ਗੱਲ ਹੈ?
ਇਹ ਆਪਾਂ ਨੂੰ ਸਵੇਰੇ ਤਕਰੀਬਨ 7 ਕੁ ਵਜੇ ਦਾ ਹੋਇਆ ਸੀ ਇਹ 15 ਤਰੀਕ ਨੂੰ, ਤੇ ਉਹਦੇ ਬਾਅਦ DMC ਲਿਆਏ, 8:30 ਵਜੇ ਉਹਨਾਂ ਨੇ ਡਿਕਲੇਅਰ ਕਰਤਾ ਡੈਡ, ਤੇ ਅੱਜ ਪੋਸਟਮਾਰਟਮ ਹੋਇਆ ਬਸ ਉਹਨਾਂ ਦਾ।
ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਲਾਡੋਵਾਲ।
ਲਾਡੋਵਾਲ ਥਾਣੇ। ਤੇ ਫਿਰ ਹੁਣ ਪੋਸਟਮਾਰਟਮ ਹੋ ਗਿਆ ਜੀ ਬੱਚੇ ਦਾ?
ਹੋ ਗਿਆ, ਸਾਰਾ ਕੁਝ ਹੋ ਗਿਆ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸੁੱਚਾ ਸਿੰਘ ਨਾਮ ਹੈ ਸਰ।
ਅੱਛਾ ਸਰ, ਜਿਹਨੇ ਸੁਸਾਈਡ ਕੀਤਾ, ਕੀ ਕਾਰਨ ਰਿਹਾ ਜੀ ਸੁਸਾਈਡ ਦਾ?
ਸਰ, ਉਹ ਪਲੱਸ 2 'ਚ ਪੇਪਰ ਰਿਜ਼ਲਟ 'ਚ ਪਾਸ ਹੋਇਆ ਜੀ, ਆ ਸੌਰੀ, ਫੇਲ ਹੋ ਗਿਆ। ਤਾਂ ਫੇਲ ਹੋਣ ਤੋਂ ਬਾਅਦ ਸਰ ਉਹਨੇ ਕੁਛ ਘਰ ਕੋਈ ਗੱਲਬਾਤ ਨਹੀਂ ਕੀਤੀ ਹੈ। ਸਕੂਲ ਪੇਪਰ ਰਿਜ਼ਲਟ ਆਉਣ ਤੋਂ ਪਹਿਲਾਂ ਸਰ ਸਿਟੀ ਯੂਨੀਵਰਸਿਟੀ ਇਨਫੋਰਮੇਸ਼ਨ ਵਾਸਤੇ ਲੈ ਗਿਆ ਵੀ ਮੈਂ ਪੜ੍ਹਨਾ ਵਾਂ ਅੱਗੇ। ਤੋਂ ਜਦੋਂ ਪੇਪਰ ਰਿਜ਼ਲਟ ਆਇਆ 4 ਵਜੇ ਤੋਂ ਬਾਅਦ, ਉਹਨਾਂ ਨੇ ਤੋਂ ਨਾਈਟ ਦੇ ਵਿੱਚ ਕੋਠੇ ਜਾ ਕੇ ਫਾਹਾ ਲੈ ਲਿਆ ਜੀ।
ਅੱਛਾ, ਕਿਹੜੇ ਸਕੂਲ 'ਚ ਪੇਪਰ ਦਿੱਤੇ ਸੀ ਉਹਨਾਂ ਨੇ?
ਉਹ ਸਰਕਾਰੀ ਸਕੂਲ ਨੂਰਪੁਰ ਬੇਟ 'ਚ ਜੀ।
ਸਰਕਾਰੀ। ਤੇ ਹੁਣ ਬੀਏ ਦੇ ਵੀ ਮਤਲਬ ਪੜ੍ਹਦੇ ਪਏ ਸੀ?
ਸਰ ਹਾਂਜੀ, ਅੱਗੇ ਪੜ੍ਹਾਈ ਕਰਨ ਵਾਸਤੇ ਸੋਚ ਰਿਹਾ ਸੀਗਾ ਜਾ ਸਿਟੀ ਯੂਨੀਵਰਸਿਟੀ ਜਾ ਕੇ ਆਪਣੇ ਫਰੈਂਡ ਨਾਲ।
ਹੂੰ।
ਤੋਂ ਉੱਥੋਂ ਜਦੋਂ ਸਰ ਵਾਪਸੀ ਆਇਆ, ਰਾਤ ਨੂੰ ਰੋਟੀ ਪਾਣੀ ਖਾ ਕੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਜੀ।
ਅੱਛਾ ਜੀ।
ਰਾਤ ਨੂੰ 5 4 5 ਵਜੇ ਕੋਠੇ ਤੇ ਗਿਆ ਜੀ, ਉੱਥੇ ਫਾਹਾ ਲੈ ਲਿਆ ਜੀ।
ਅੱਛਾ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ ਔਰ?
ਸਰ, 18 19 ਸਾਲ ਉਮਰ ਸੀਗੀ ਜੀ।
ਅੱਛਾ, 18 19 ਸਾਲ ਦੀ ਉਮਰ ਸੀ।
ਹਾਂਜੀ।
ਤੇ ਰਹਿੰਦੇ ਕਿਹੜੀ ਜਗ੍ਹਾ ਸੀ?
ਹੁਣ
ਜੋ ਚਾਹੜ ਪਿੰਡ ਜੀ।
ਚਹਿਲ ਪਿੰਡ ਕਿੱਥੇ?
ਚਾਹੜ ਪਿੰਡ, ਲਾਡੋਵਾਲ ਰੋਡ ਤੇ ਜੀ, ਰੱਜੋਵਾਲ, ਬੱਗਾ ਕੋਟ ਡਿਸਟ੍ਰਿਕਟ ਪੋਸਟ ਆਫਿਸ।
ਅੱਛਾ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਸਰ, ਹੁਣ ਅਸੀਂ ਤਾਂ ਪਰਮਾਤਮਾ ਦੇ ਭਾਣੇ ਨੂੰ ਮਨਜ਼ੂਰ ਕਰਨ ਵਾਲਾ ਕੰਮ ਆ ਜੀ। ਹੁਣ ਹੁਣ ਬੱਚਾ ਆਪਣੇ ਦਿਮਾਗ ਤੇ ਕੋਈ ਪਲੈਨਿੰਗ ਕਰ ਗਿਆ ਜੀ, ਕੀ ਕਰ ਗਿਆ ਉਹ ਕਿਸੇ ਨੂੰ ਕੁਛ ਨਹੀਂ ਦੱਸ ਕੇ ਗਿਆ ਜੀ।
ਹੂੰ। ਅੱਛਾ, ਪਹਿਲਾਂ ਉੱਦਾਂ ਮੁੰਡਾ ਠੀਕ ਸੀ?
ਹਾਂ, ਬਿਲਕੁਲ ਸਹੀ ਸੀ, ਕੁਛ ਹੀ ਟੈਨਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ।
ਅੱਛਾ, ਰਿਜ਼ਲਟ ਤੋਂ ਬਾਅਦ ਹੀ ਹੋਇਆ।
ਰਿਜ਼ਲਟ ਤੋਂ ਬਾਅਦ ਸਰ ਉਹ ਕਰ ਗਿਆ ਜੀ ਆਪਣਾ।
ਪ੍ਰਸ਼ਾਸਨ ਨੇ ਵੀ ਮਤਲਬ?
ਹਾਂ, ਪ੍ਰਸ਼ਾਸਨ ਨੇ ਪੂਰੀ ਸਾਡੀ ਹੈਲਪ ਕੀਤੀ ਹੈ ਜੀ। ਆਪਣੇ DMC hospital refer ਕੀਤਾ ਜੀ। ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਡੈਡ ਘੋਸ਼ਿਤ ਕਰਨ ਤੋਂ ਬਾਅਦ ਸਿਵਲ ਹਸਪੀਟਲ ਲੈ ਕੇ ਆਏ ਜੀ। ਇੱਥੇ ਹੁਣ ਪੋਸਟਮਾਰਟਮ ਹੋਇਆ ਜੀ ਤੇ ਹੁਣ ਅਸੀਂ ਘਰੇ ਲਿਜਾ ਰਹੇ ਹਾਂ ਡੈਡ ਬੋਡੀ।
ਠੀਕ ਹੈ ਜੀ।
ਸਰ, ਕਿ ਹੈ ਹੋਇਆ ਕੀ ਸੀ, ਕਾਰਨ ਕੀ ਸੀ?
ਸਰ, ਕੀ ਮਾਮਲਾ ਕੀ ਜੀ, ਕਿੱਥੇ ਦਾ ਹੈ?
ਮੁੰਡੇ ਦੀ ਉਮਰ ਕਿੰਨੀ ਹੈ?
ਉਮਰ 18 ਸਾਲ, ਕਰੀਬ 18 ਸਾਲ ਉਮਰ ਸੀਗੀ ਤੇ ਚਾਹੜਾ ਪਿੰਡ ਦਾ ਆ, ਠੀਕ ਆ।
ਜੀ।
ਉੱਥੋਂ ਇਹਨੇ ਪੇਪਰਾਂ 'ਚੋਂ ਨੰਬਰ ਘੱਟ ਆਏ ਸੀਗੇ ਤੇ ਫੇਲ ਹੋ ਗਿਆ, ਉਹਦੇ ਚੋਂ ਉਹਦੇ ਕਰਕੇ ਰਾਤ 15 ਤਰੀਕ ਉਹਨਾਂ ਨੇ ਸੁਸਾਈਡ ਕਰ ਲਿਆ।
ਅੱਛਾ ਜੀ।
ਬਸ।
ਤੇ ਕਿੰਨੇ ਕੁ ਇਹਦਾ ਸੁਸਾਈਡ ਕੀਤਾ ਜੀ? ਕੱਲ੍ਹ ਦੀ ਗੱਲ ਹੈ?
ਇਹ ਆਪਾਂ ਨੂੰ ਸਵੇਰੇ ਤਕਰੀਬਨ 7 ਕੁ ਵਜੇ ਦਾ ਹੋਇਆ ਸੀ ਇਹ 15 ਤਰੀਕ ਨੂੰ, ਤੇ ਉਹਦੇ ਬਾਅਦ DMC ਲਿਆਏ, 8:30 ਵਜੇ ਉਹਨਾਂ ਨੇ ਡਿਕਲੇਅਰ ਕਰਤਾ ਡੈਡ, ਤੇ ਅੱਜ ਪੋਸਟਮਾਰਟਮ ਹੋਇਆ ਬਸ ਉਹਨਾਂ ਦਾ।
ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਲਾਡੋਵਾਲ।
ਲਾਡੋਵਾਲ ਥਾਣੇ। ਤੇ ਫਿਰ ਹੁਣ ਪੋਸਟਮਾਰਟਮ ਹੋ ਗਿਆ ਜੀ ਬੱਚੇ ਦਾ?
ਹੋ ਗਿਆ, ਸਾਰਾ ਕੁਝ ਹੋ ਗਿਆ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸੁੱਚਾ ਸਿੰਘ ਨਾਮ ਹੈ ਸਰ।
ਅੱਛਾ ਸਰ, ਜਿਹਨੇ ਸੁਸਾਈਡ ਕੀਤਾ, ਕੀ ਕਾਰਨ ਰਿਹਾ ਜੀ ਸੁਸਾਈਡ ਦਾ?
ਸਰ, ਉਹ ਪਲੱਸ 2 'ਚ ਪੇਪਰ ਰਿਜ਼ਲਟ 'ਚ ਪਾਸ ਹੋਇਆ ਜੀ, ਆ ਸੌਰੀ, ਫੇਲ ਹੋ ਗਿਆ। ਤਾਂ ਫੇਲ ਹੋਣ ਤੋਂ ਬਾਅਦ ਸਰ ਉਹਨੇ ਕੁਛ ਘਰ ਕੋਈ ਗੱਲਬਾਤ ਨਹੀਂ ਕੀਤੀ ਹੈ। ਸਕੂਲ ਪੇਪਰ ਰਿਜ਼ਲਟ ਆਉਣ ਤੋਂ ਪਹਿਲਾਂ ਸਰ ਸਿਟੀ ਯੂਨੀਵਰਸਿਟੀ ਇਨਫੋਰਮੇਸ਼ਨ ਵਾਸਤੇ ਲੈ ਗਿਆ ਵੀ ਮੈਂ ਪੜ੍ਹਨਾ ਵਾਂ ਅੱਗੇ। ਤੋਂ ਜਦੋਂ ਪੇਪਰ ਰਿਜ਼ਲਟ ਆਇਆ 4 ਵਜੇ ਤੋਂ ਬਾਅਦ, ਉਹਨਾਂ ਨੇ ਤੋਂ ਨਾਈਟ ਦੇ ਵਿੱਚ ਕੋਠੇ ਜਾ ਕੇ ਫਾਹਾ ਲੈ ਲਿਆ ਜੀ।
ਅੱਛਾ, ਕਿਹੜੇ ਸਕੂਲ 'ਚ ਪੇਪਰ ਦਿੱਤੇ ਸੀ ਉਹਨਾਂ ਨੇ?
ਉਹ ਸਰਕਾਰੀ ਸਕੂਲ ਨੂਰਪੁਰ ਬੇਟ 'ਚ ਜੀ।
ਸਰਕਾਰੀ। ਤੇ ਹੁਣ ਬੀਏ ਦੇ ਵੀ ਮਤਲਬ ਪੜ੍ਹਦੇ ਪਏ ਸੀ?
ਸਰ ਹਾਂਜੀ, ਅੱਗੇ ਪੜ੍ਹਾਈ ਕਰਨ ਵਾਸਤੇ ਸੋਚ ਰਿਹਾ ਸੀਗਾ ਜਾ ਸਿਟੀ ਯੂਨੀਵਰਸਿਟੀ ਜਾ ਕੇ ਆਪਣੇ ਫਰੈਂਡ ਨਾਲ।
ਹੂੰ।
ਤੋਂ ਉੱਥੋਂ ਜਦੋਂ ਸਰ ਵਾਪਸੀ ਆਇਆ, ਰਾਤ ਨੂੰ ਰੋਟੀ ਪਾਣੀ ਖਾ ਕੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਜੀ।
ਅੱਛਾ ਜੀ।
ਰਾਤ ਨੂੰ 5 4 5 ਵਜੇ ਕੋਠੇ ਤੇ ਗਿਆ ਜੀ, ਉੱਥੇ ਫਾਹਾ ਲੈ ਲਿਆ ਜੀ।
ਅੱਛਾ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ ਔਰ?
ਸਰ, 18 19 ਸਾਲ ਉਮਰ ਸੀਗੀ ਜੀ।
ਅੱਛਾ, 18 19 ਸਾਲ ਦੀ ਉਮਰ ਸੀ।
ਹਾਂਜੀ।
ਤੇ ਰਹਿੰਦੇ ਕਿਹੜੀ ਜਗ੍ਹਾ ਸੀ?
ਜੋ ਚਾਹੜ ਪਿੰਡ ਜੀ।
ਚਹਿਲ ਪਿੰਡ ਕਿੱਥੇ?
ਚਾਹੜ ਪਿੰਡ, ਲਾਡੋਵਾਲ ਰੋਡ ਤੇ ਜੀ, ਰੱਜੋਵਾਲ, ਬੱਗਾ ਕੋਟ ਡਿਸਟ੍ਰਿਕਟ ਪੋਸਟ ਆਫਿਸ।
ਅੱਛਾ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਸਰ, ਹੁਣ ਅਸੀਂ ਤਾਂ ਪਰਮਾਤਮਾ ਦੇ ਭਾਣੇ ਨੂੰ ਮਨਜ਼ੂਰ ਕਰਨ ਵਾਲਾ ਕੰਮ ਆ ਜੀ। ਹੁਣ ਬੱਚਾ ਆਪਣੇ ਦਿਮਾਗ ਤੇ ਕੋਈ ਪਲੈਨਿੰਗ ਕਰ ਗਿਆ ਜੀ, ਕੀ ਕਰ ਗਿਆ ਉਹ ਕਿਸੇ ਨੂੰ ਕੁਛ ਨਹੀਂ ਦੱਸ ਕੇ ਗਿਆ ਜੀ।
ਅੱਛਾ, ਪਹਿਲਾਂ ਉੱਦਾਂ ਮੁੰਡਾ ਠੀਕ ਸੀ?
ਹਾਂ, ਬਿਲਕੁਲ ਸਹੀ ਸੀ, ਕੁਛ ਹੀ ਟੈਨਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ।
ਅੱਛਾ, ਰਿਜ਼ਲਟ ਤੋਂ ਬਾਅਦ ਹੀ ਹੋਇਆ।
ਰਿਜ਼ਲਟ ਤੋਂ ਬਾਅਦ ਸਰ ਉਹ ਕਰ ਗਿਆ ਜੀ ਆਪਣਾ।
ਪ੍ਰਸ਼ਾਸਨ ਨੇ ਵੀ ਮਤਲਬ?
ਹਾਂ, ਪ੍ਰਸ਼ਾਸਨ ਨੇ ਪੂਰੀ ਸਾਡੀ ਹੈਲਪ ਕੀਤੀ ਹੈ ਜੀ। ਆਪਣੇ ਡੀਐਮਸੀ ਹਸਪੀਟਲ ਰੈਫਰ ਕੀਤਾ ਜੀ। ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਡੈਡ ਘੋਸ਼ਿਤ ਕਰਨ ਤੋਂ ਬਾਅਦ ਸਿਵਲ ਹਸਪੀਟਲ ਲੈ ਕੇ ਆਏ ਜੀ। ਇੱਥੇ ਹੁਣ ਪੋਸਟਮਾਰਟਮ ਹੋਇਆ ਜੀ ਤੇ ਹੁਣ ਅਸੀਂ ਘਰੇ ਲਿਜਾ ਰਹੇ ਹਾਂ ਡੈਡ ਬੋਡੀ।
ਠੀਕ ਹੈ ਜੀ।
ਸਰ, ਕਿ ਹੈ ਹੋਇਆ ਕੀ ਸੀ, ਕਾਰਨ ਕੀ ਸੀ, ਮੁੰਡੇ ਦੀ ਉਮਰ ਕਿੰਨੀ ਹੈ?
ਸਰ, ਕੀ ਮਾਮਲਾ ਕੀ ਜੀ, ਕਿੱਥੇ ਦਾ ਹੈ?
ਉਮਰ 18 ਸਾਲ, ਕਰੀਬ 18 ਸਾਲ ਉਮਰ ਸੀਗੀ ਤੇ ਚਾਹੜਾ ਪਿੰਡ ਦਾ ਆ, ਠੀਕ ਆ।
ਜੀ।
ਉੱਥੋਂ ਇਹਨੇ ਪੇਪਰਾਂ 'ਚੋਂ ਨੰਬਰ ਘੱਟ ਆਏ ਸੀਗੇ ਤੇ ਫੇਲ ਹੋ ਗਿਆ ਉਹਦੇ ਚੋਂ, ਉਹਦੇ ਕਰਕੇ ਰਾਤ 15 ਤਰੀਕ ਨੂੰ ਇਹਨੇ ਸੁਸਾਈਡ ਕਰ ਲਿਆ।
ਅੱਛਾ ਜੀ।
ਬਸ।
ਤੇ ਕਿੰਨੇ ਕੁ ਇਹਦਾ ਸੁਸਾਈਡ ਕੀਤਾ ਜੀ? ਕੱਲ੍ਹ ਦੀ ਗੱਲ ਹੈ?
ਇਹ ਆਪਾਂ ਨੂੰ ਸਵੇਰੇ ਤਕਰੀਬਨ 7 ਕੁ ਵਜੇ ਦਾ ਹੋਇਆ ਸੀ ਇਹ 15 ਤਰੀਕ ਨੂੰ, ਤੇ ਉਹਦੇ ਬਾਅਦ ਡੀਐਮਸੀ ਲਿਆਏ, 8:30 ਵਜੇ ਉਹਨਾਂ ਨੇ ਡਿਕਲੇਅਰ ਕਰਤਾ ਡੈਡ, ਤੇ ਅੱਜ ਪੋਸਟਮਾਰਟਮ ਹੋਇਆ ਬਸ ਇਹਨਾਂ ਦਾ।
ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਲਾਡੋਵਾਲ।
ਲਾਡੋਵਾਲ ਥਾਣਾ। ਤੇ ਫਿਰ ਹੁਣ ਪੋਸਟਮਾਰਟਮ ਹੋ ਗਿਆ ਜੀ ਬੱਚੇ ਦਾ?
ਹੋ ਗਿਆ, ਸਾਰਾ ਕੁਝ ਹੋ ਗਿਆ।
ਠੀਕ ਹੈ।
ਹੂੰ।